ਦੋਸਤੋ, ਠੰਡ ਬਹੁਤ ਆ ਤੇ ਪਾਲਾ ਜਿਹੜਾ ਉਹ ਢਿੱਡ ਨੂੰ ਚੜ੍ਹਦਾ ਜਾਂਦਾ, ਤੇ ਅਜਿਹੇ ਵਿੱਚ ਤੁਸੀਂ ਆਹ ਨਿੱਘਾ ਜਿਹਾ ਚੁਟਕਲਾ ਸੁਣੋ।
ਥੋੜ੍ਹਾ ਜਿਹਾ ਮੌਕਾ ਦੇ ਦਿਓ, ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ।
ਉਮੀਦ ਆ ਚੁਟਕਲਾ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਹੁਣ ਇਸੇ ਚੁਟਕਲੇ ਦੇ ਨਾਲ ਰਿਲੇਟਡ, ਜੋ ਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਨੂੰ ਸੁਣਾਇਆ ਹੈਗਾ, ਇਸੇ ਚੁਟਕਲੇ ਦੇ ਨਾਲ ਰਿਲੇਟਡ ਤੁਹਾਡੇ ਨਾਲ ਇੱਕ ਰਿਪੋਰਟ ਵੀ ਹੈ ਜਿਹੜੀ ਉਹ ਸਾਂਝੀ ਕਰਨੀ ਚਾਹੁੰਦੇ ਆ। ਇਹ ਰਿਪੋਰਟ 8 ਜਨਵਰੀ ਨੂੰ ਚਰਨਜੀਤ ਭੁੱਲਰ ਦੁਆਰਾ ਪੰਜਾਬੀ ਟ੍ਰਿਬਿਊਨ ਦੇ ਵਿੱਚ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ ਗਈ, ਤੇ ਇਸ ਰਿਪੋਰਟ ਨੇ ਆ ਜਿਹੜਾ ਨਾਲ ਹੀ ਜੋ ਭਗਵੰਤ ਮਾਨ ਨੇ ਚੁਟਕਲਾ ਸੁਣਾਇਆ ਉਸ ਦਾ ਮਜ਼ਾਕ ਉਡਾਇਆ, ਤੇ ਨਾਲ ਹੀ ਇਹ ਵੀ ਆ ਇਸ ਰਿਪੋਰਟ ਨੇ ਆ ਜਿਹੜਾ ਪੰਜਾਬੀਆਂ ਦੇ ਸਾਹਮਣੇ ਵੀ ਬਹੁਤ ਸਾਰੇ ਗੰਭੀਰ ਵਿਸ਼ੇ ਆ ਜਿਹੜੇ ਉਹ ਸਾਹਮਣੇ ਉਹਨਾਂ ਦੇ ਰੱਖ ਦਿੱਤੇ ਹੈਗੇ ਆ। ਇਹ ਰਿਪੋਰਟ ਆ ਜਿਹੜੀ ਜੋ ਸਾਡਾ ਪੰਜਾਬੀ ਭਾਈਚਾਰਾ ਪਾਸਪੋਰਟ ਬਣਾ ਰਿਹਾ ਹੈਗਾ, ਲਗਾਤਾਰ ਪਾਸਪੋਰਟ ਬਣਾ ਕੇ ਬਾਹਰ ਜਾਣ ਦੀ ਹੋੜ ਦੇ ਵਿੱਚ ਹੈਗਾ, ਉਹਨਾਂ ਸੰਬੰਧੀ ਇਹ ਰਿਪੋਰਟ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ ਗਈ ਤੇ ਕੇਂਦਰੀ ਗ੍ਰਹਿ ਮੰਤਰਾਲੇ ਤੋਂ ਆ ਜਿਹੜਾ ਇਹ ਡਾਟਾ ਜਿਹੜਾ ਉਹ ਕਲੈਕਟ ਕੀਤਾ ਗਿਆ। ਤੇ ਇਸ ਰਿਪੋਰਟ ਦੇ ਵਿੱਚ ਆ ਜਿਹੜਾ ਉਹ ਇਹ ਦੱਸਿਆ ਗਿਆ ਕਿ ਸਾਲ 2023 ਦੇ ਵਿੱਚ ਪਿਛਲੇ ਵਰ੍ਹੇ ਦੇ ਦੌਰਾਨ 11,94,000 ਲੋਕਾਂ ਨੇ ਆ ਜਿਹੜਾ ਪੰਜਾਬ ਦੇ ਵਿੱਚ, ਸਿਰਫ ਪੰਜਾਬ ਦੇ ਵਿੱਚ 11,94,000 ਲੋਕਾਂ ਨੇ ਆ ਜਿਹੜੇ ਉਹ ਪਾਸਪੋਰਟ ਬਣਾਏ ਹੈਗੇ ਆ। ਤੇ ਜੇਕਰ ਆਪਾਂ ਦੇਖਣਾ ਹੋਵੇ ਪਾਸਪੋਰਟ ਬਣਾਉਣ ਦੀ, ਜੇਕਰ ਸਭ ਤੋਂ ਵੱਡਾ ਉਛਾਲ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਆਇਆ ਹੋਵੇ, ਤਾਂ ਉਹ ਪਾਸਪੋਰਟ ਬਣਾਉਣ ਦੇ ਦੌਰਾਨ ਸਭ ਤੋਂ ਵੱਡਾ ਉਛਾਲ ਆ ਜਿਹੜਾ ਉਹ 2018 ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਸੀਗਾ। ਉਸ ਸਮੇਂ ਆ ਜਿਹੜਾ ਪੰਜਾਬ ਦੇ ਲੋਕਾਂ ਨੇ 10,69,446 ਪਾਸਪੋਰਟ ਆ ਜਿਹੜੇ ਉਹ ਬਣਾਏ ਸੀਗੇ। ਫਿਰ ਇਸ ਤੋਂ ਬਾਅਦ ਰੁਝਾਨ ਘਟਿਆ ਕਿਉਂਕਿ ਕੋਵਿਡ ਆ ਗਿਆ। ਕੋਵਿਡ ਦੀ ਵਜ੍ਹਾ ਕਰਕੇ ਇੱਕ ਵਾਰੀ ਬਾਹਰੋਂ ਜੋ ਸਾਡੇ ਵਿਦਿਆਰਥੀ ਜਾ ਰਹੇ ਸੀ, ਲੋਕ ਜਾ ਰਹੇ ਸੀਗੇ ਪੰਜਾਬ ਦੇ ਵਿੱਚੋਂ, ਉਹਨਾਂ ਦੇ ਉੱਤੇ ਰੋਕ ਲੱਗ ਗਈ ਕੋਵਿਡ ਕਰਕੇ, ਤੇ ਅਜਿਹੇ ਵਿੱਚ ਪਾਸਪੋਰਟ ਆ ਜਿਹੜੇ ਉਹ ਬਣਨੇ ਘਟ ਗਏ। ਪਰ 2023 ਦਾ ਅੰਕੜਾ ਜਿਹੜਾ ਉਹ ਸਾਨੂੰ ਹੈਰਾਨ ਕਰ ਦੇਣ ਵਾਲਾ ਹੈਗਾ। ਇਹਨਾਂ ਪਾਸਪੋਰਟਾਂ ਦੇ ਵਿੱਚ ਜੇਕਰ ਦੇਸ਼ ਪੱਧਰ ਦੇ ਉੱਤੇ ਦੇਖਣਾ ਹੋਵੇ ਤਾਂ ਸਭ ਤੋਂ ਵੱਧ ਪਾਸਪੋਰਟ ਆ ਜਿਹੜੇ ਕੇਰਲਾ ਦੇ ਵਿੱਚ ਬਣੇ ਆ। ਕੇਰਲਾ ਦੇ ਵਿੱਚ 15.47 ਲੱਖ ਆ ਜਿਹੜੇ ਪਾਸਪੋਰਟ ਆ ਉਹ ਬਣੇ ਹੈਗੇ ਆ। ਤੇ ਜੇਕਰ ਦੇਖਣਾ ਹੋਵੇ ਪੰਜਾਬ ਦੇ ਘਰਾਂ ਨੂੰ ਦੇਖਣਾ ਹੋਵੇ, ਪੰਜਾਬ ਦੇ ਘਰਾਂ ਦੀ ਜਿਹੜੀ ਗਿਣਤੀ ਹੈਗੀ ਆ ਲਗਭਗ ਉਹ 55 ਲੱਖ ਘਰ ਆ ਜਿਹੜੇ ਪੰਜਾਬ ਦੇ ਵਿੱਚ ਇਸ ਟਾਈਮ ਵਸਦੇ ਪਏ ਹੈਗੇ ਆ। ਤੇ ਇਸੇ ਤਰੀਕੇ ਦੇ ਨਾਲ ਜੇਕਰ ਪਾਸਪੋਰਟਾਂ ਦੀ ਗਿਣਤੀ ਦੇਖਣੀ ਹੋਵੇ ਤਾਂ 2014 ਤੋਂ ਲੈ ਕੇ ਹੁਣ ਤੱਕ ਆ ਜਿਹੜਾ ਪੰਜਾਬ ਦੇ ਵਿੱਚ ਆ ਜਿਹੜਾ 8120 ਲੱਖ ਆ ਜਿਹੜੇ ਪਾਸਪੋਰਟ ਆ ਉਹ ਬਣੇ ਹੈਗੇ ਆ।
ਮਤਲਬ ਹਰੇਕ ਦੋ ਘਰਾਂ ਦੇ ਪਿੱਛੇ ਤਿੰਨ ਪਾਸਪੋਰਟ ਆ ਜਿਹੜੇ ਉਹ ਬਣ ਰਹੇ ਹੈਗੇ ਆ। ਜੇਕਰ ਇਹਨਾਂ ਪਾਸਪੋਰਟਾਂ ਨੂੰ ਬਣਾਉਣ ਦੇ ਖਰਚ ਦੀ ਗੱਲ ਕਰੀਏ ਤਾਂ ਹੁਣ ਤੀਕ ਇਹਨਾਂ ਪਾਸਪੋਰਟਾਂ ਨੂੰ ਬਣਾਉਣ ਦਾ ਜਿਹੜਾ ਖਰਚਾ ਜਿਹੜਾ 1218.2 ਕਰੋੜ ਰੁਪਈਆ ਖਰਚ ਆਇਆ ਹੈਗਾ ਤੇ ਇਕੱਲਾ 2023 ਦੇ ਵਿੱਚ ਇਹ ਖਰਚਾ ਜਿਹੜਾ ਉਹ 179.10 ਕਰੋੜ ਰੁਪਈਆ ਜਿਹੜਾ ਪੰਜਾਬੀਆਂ ਨੇ ਇੱਕ ਸਾਲ ਦੇ ਵਿੱਚ ਆ ਜਿਹੜਾ ਉਹ ਖਰਚ ਕੀਤਾ। ਤੇ ਇਸ ਖਰਚ ਦੇ ਵਿੱਚ ਆ ਜਿਹੜਾ ਸਭ ਤੋਂ ਵੱਡਾ ਹਿੱਸਾ, ਮੇਨ ਹਿੱਸਾ ਜਿਹੜਾ ਹੁੰਦਾ ਹੈਗਾ, ਉਹ ਪੁਲਿਸ ਦੇ ਕੋਲ ਆ ਜਾਂਦਾ, ਕਿਉਂਕਿ ਪੁਲਿਸ ਨੇ ਆ ਜਿਹੜੀ ਉਹ ਵੈਰੀਫਿਕੇਸ਼ਨ ਕਰਨੀ ਹੁੰਦੀ ਆ। ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ ਆ ਜਿਹੜਾ ਪੁਲਿਸ ਨੂੰ ਆ ਜਿਹੜਾ 11.94 ਕਰੋੜ ਰੁਪਈਆ ਜਿਹੜਾ ਇਸ ਦੀ ਅਦਾਇਗੀ ਕੀਤੀ ਆ। ਮਤਲਬ ਇੰਨੇ ਵੱਡੇ ਪੱਧਰ ਦੇ ਉੱਤੇ ਪਾਸਪੋਰਟ ਬਣਾਉਣ ਦਾ ਜਿਹੜਾ ਉਹ ਧੰਦਾ ਚੱਲ ਰਿਹਾ ਹੈਗਾ। ਤੇ ਇੱਕ ਹੋਰ ਵੀ ਤੁਹਾਨੂੰ ਗੱਲ ਹੈਰਾਨ ਕਰ ਦੇਊਗੀ ਕਿ ਪੰਜਾਬ ਨੇ ਆ ਜਿਹੜਾ ਨਵਾਂ ਰਿਕਾਰਡ ਆ ਜਿਹੜਾ ਉਹ ਸੈੱਟ ਕਰ ਦਿੱਤਾ ਗਾ। ਇੱਥੇ ਹਰੇਕ ਘੰਟੇ ਦੇ ਵਿੱਚ, ਮਤਲਬ ਇੱਕ ਘੰਟੇ ਦੇ ਵਿੱਚ 400 ਪਾਸਪੋਰਟ ਆ ਜਿਹੜਾ ਉਹ ਬਣ ਰਿਹਾ ਹੈਗਾ। ਮਤਲਬ ਜਿਹੜਾ ਵੀ ਘੰਟਾ ਬੀਤ ਰਿਹਾ ਹੈਗਾ, ਉਸ ਘੰਟੇ ਦੇ ਵਿੱਚ 400 ਪਾਸਪੋਰਟ ਆ ਜਿਹੜਾ ਸਾਡਾ ਪੰਜਾਬੀ, ਹਰੇਕ ਘੰਟੇ ਦੇ ਵਿੱਚ ਪੰਜਾਬੀ ਆ ਜਿਹੜੇ 400 ਬੰਦਾ ਜਿਹੜਾ ਕਿਤੇ ਨਾ ਕਿਤੇ ਉਹ ਪੰਜਾਬ ਛੱਡ ਕੇ ਭੱਜਣ ਦੇ ਲਈ ਉਤਾਵਲਾ ਹੈਗਾ। ਪਿਛਲੇ ਦਿਨੀਂ ਅਸੀਂ ਰਿਪੋਰਟ ਵੀ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਸ ਵਿੱਚ ਨਿਊਜ਼ ਕਲਿੱਕ ਤੇ ਹੋਰਨਾਂ ਜੋ ਵੀ ਅਖਬਾਰਾਂ ਦੇ ਵਿੱਚ ਰਿਪੋਰਟਾਂ ਲੱਗੀਆਂ ਸੀਗੀਆਂ, ਉਹਨਾਂ ਦੇ ਆਧਾਰ ਦੇ ਉੱਤੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਕਿੰਨਾ ਪ੍ਰਵਾਸ ਹੋ ਰਿਹਾ, ਉਸ ਦੇ ਸੰਬੰਧੀ ਵੀ ਆ ਜਿਹੜੀਆਂ ਦੋ ਰਿਪੋਰਟਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਅਸੀਂ। ਇੱਕ ਰਿਪੋਰਟ ਆ ਜਿਹੜੀ ਸਾਥੀ ਸੁਖਪ੍ਰੀਤ ਮੌੜ ਨੇ ਆ ਜਿਹੜੀ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ ਤੇ ਇੱਕ ਰਿਪੋਰਟ ਆ ਜਿਹੜੀ ਉਹ ਮੇਰੇ ਦੁਆਰਾ ਜਿਹੜੀ ਆ ਉਹ ਪੇਸ਼ ਕੀਤੀ ਸੀਗੀ। ਉਹਨਾਂ ਰਿਪੋਰਟਾਂ ਨੂੰ ਵੀ ਧਿਆਨ ਦੇ ਨਾਲ ਦੇਖਿਓ। ਉਹਨਾਂ ਰਿਪੋਰਟਾਂ ਦੇ ਵਿੱਚ ਵੀ ਆ ਜਿਹੜਾ ਵਾਸਟ ਲੈਵਲ ਦੇ ਉੱਤੇ ਕੀ ਸਮੱਸਿਆਵਾਂ ਹੈਗੀਆਂ, ਕਦੋਂ ਕਦੋਂ ਕਿੰਨਾ ਕਿੰਨਾ ਪ੍ਰਵਾਸ ਹੋਇਆ ਹੈਗਾ, ਉਸ ਪ੍ਰਵਾਸ ਦੇ ਪਿੱਛੇ ਕਾਰਨ ਕੀ ਹੈ। ਸਭ ਤੋਂ ਵੱਡਾ ਕਾਰਨ ਤਾਂ ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਹੀ ਆ, ਕਿਉਂਕਿ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਇਹ ਲੱਗਦਾ ਹੈਗਾ ਕਿ ਉਹਨਾਂ ਦਾ ਭਵਿੱਖ ਆ ਜਿਹੜਾ ਇੱਥੇ ਸਿਕਿਉਰ ਨਹੀਂ ਗਾ, ਉਹ ਆਪਣੇ ਆਪ ਨੂੰ ਇੱਥੇ ਸੇਫ ਨਹੀਂ ਸਮਝਦੇ ਗੇ। ਇਸ ਕਰਕੇ ਉਹਨਾਂ ਨੇ ਆ ਜਿਹੜਾ ਇੱਥੋਂ ਬਾਹਰ ਨੂੰ ਆ ਜਿਹੜਾ ਭੱਜਣ ਦਾ ਪਲਾਨ ਬਣਾਇਆ ਹੈਗਾ। ਪਰ ਜੇਕਰ ਹੁਣ ਇਹ ਵੀ ਦੇਖਿਆ ਜਾਵੇ ਕਿ ਬੇਰੁਜ਼ਗਾਰੀ ਵਾਲਾ ਸਿਸਟਮ ਵੀ ਆ ਸਾਡੀ ਦੇਸ਼ ਦੀਆਂ ਸਰਕਾਰਾਂ, ਖਾਸ ਤੌਰ ਦੇ ਉੱਤੇ ਸਾਡੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਭਾਵੇਂ ਮਾਨ ਸਰਕਾਰ ਨੇ ਅਜਿਹੇ ਚੁਟਕਲੇ ਸੁਣਾਏ ਹੈਗੇ ਆ, ਜਿਵੇਂ ਸੁਖਬੀਰ ਬਾਦਲ ਪਹਿਲਾਂ ਪਾਣੀ ਦੇ ਵਿੱਚ ਬੱਸਾਂ ਚਲਾਉਂਦਾ ਰਿਹਾ, ਉਸੇ ਤਰੀਕੇ ਦੇ ਨਾਲ ਮਾਨ ਸਰਕਾਰ ਆ ਜਿਹੜੀ ਇਹ ਸਰਕਾਰ ਨੂੰ ਆ ਜਿਹੜੀ ਉਹ ਚਲਾ ਰਹੀ ਹੈਗੀ ਤੇ ਨੌਜਵਾਨਾਂ ਦਾ ਭਵਿੱਖ ਆ ਜਿਹੜਾ ਉਹ ਹਜੇ ਵੀ ਆ ਜਿਹੜਾ ਹਨੇਰੇ ਦੇ ਵਿੱਚ ਹੀ ਪਿਆ ਹੈਗਾ।
ਇਹ ਸਰਕਾਰ ਵੀ ਹਾਲ ਤੀਕ ਸਾਡੇ ਨੌਜਵਾਨਾਂ ਦੇ ਲਈ ਕੱਖ ਨਹੀਂ ਕਰ ਰਹੀ ਗੀ। ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਪਾਲਿਸੀਆਂ ਲਾਗੂ ਕੀਤੀਆਂ ਸੀਗੀਆਂ, ਅਸੀਂ ਕਹਿ ਰਹੇ ਸੀਗੇ ਕਿ ਹੁਣ ਤਾਂ ਨੌਜਵਾਨਾਂ ਨੂੰ ਆ ਜਿਹੜਾ ਬੇਰੁਜ਼ਗਾਰ ਵੀ ਨਹੀਂ ਕਿਹਾ ਜਾ ਸਕਦਾ ਗਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਸਾਡੇ ਨੌਜਵਾਨ ਜਿਹੜੀਆਂ ਡਿਗਰੀਆਂ ਕਰਕੇ ਪਹਿਲਾਂ ਬੇਰੁਜ਼ਗਾਰ ਹੁੰਦੇ ਸੀਗੇ, ਉਹ ਡਿਗਰੀਆਂ ਵਾਲੇ ਬਹੁਤ ਵੱਡੇ ਪੱਧਰ ਦੇ ਉੱਤੇ ਕਾਲਜ ਹੀ ਬੰਦ ਹੋ ਗਏ ਆ। ਖੇਤੀ ਸੈਕਟਰ ਦੇ ਵਿੱਚੋਂ ਵੀ ਰੁਜ਼ਗਾਰ ਗਿਆ, ਸਰਵਿਸ ਸੈਕਟਰ ਦੇ ਵਿੱਚੋਂ ਵੀ ਆ ਜਿਹੜਾ ਰੁਜ਼ਗਾਰ ਆ ਜਿਹੜਾ ਲਗਾਤਾਰ ਖਤਮ ਕੀਤਾ ਜਾ ਰਿਹਾ। ਤੇ ਮਾਨ ਸਾਹਿਬ ਇਸ ਚੁਟਕਲੇ ਦੇ ਵਿੱਚ ਨਵੀਂ ਸਨਅਤ ਲਾਉਣ ਦੀ ਗੱਲ ਕਰ ਰਹੇ ਹੈਗੇ ਆ, ਪਰ ਹਾਲ ਤੀਕ ਕਿੱਥੇ ਕੋਈ ਸਨਅਤ ਲੱਗੀ ਹੈਗੀ ਆ, ਕੋਈ ਵੀ ਇਸ ਤਰ੍ਹਾਂ ਦੀ ਖਬਰ ਆ ਜਿਹੜੀ ਉਹ ਸਾਡੇ ਸਾਹਮਣੇ ਨਹੀਂ ਆਈਗੀ ਜਿਸ ਦੇ ਨਾਲ ਆ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੋਵੇ। ਰੁਜ਼ਗਾਰ ਦਾ ਮਸਲਾ ਜਿਹੜਾ ਬਹੁਤ ਅਹਿਮ ਆ ਤੇ ਬਾਹਰ ਪ੍ਰਵਾਸ ਜਾਣ ਦਾ ਮਸਲਾ ਵੀ ਅਹਿਮ ਆ। ਉਮੀਦ ਆ ਵੀ ਤੁਹਾਨੂੰ ਇਹ ਰਿਪੋਰਟ ਆ ਜਿਹੜੀ ਕਿਤੇ ਨਾ ਕਿਤੇ ਇਸ ਰਿਪੋਰਟ ਦੇ ਬਾਰੇ ਆ ਜਿਹੜਾ ਉਹ ਤੁਸੀਂ ਗੰਭੀਰਤਾ ਦੇ ਨਾਲ ਲਾਜ਼ਮੀ ਸੋਚੋਗੇ ਤੇ ਕਦੇ ਨਾ ਕਦੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ 2024 ਦੇ ਇਲੈਕਸ਼ਨ ਤੁਹਾਡੇ ਸਾਹਮਣੇ ਹੈਗੇ ਤੇ ਉਹਨਾਂ 2024 ਦੇ ਇਲੈਕਸ਼ਨਾਂ ਦੇ ਵਿੱਚ ਉਮੀਦ ਕਰਦੇ ਕਿ ਅਜਿਹੀਆਂ ਰਿਪੋਰਟਾਂ ਜਿਹੜੀਆਂ ਤੁਹਾਡੇ ਦਿਮਾਗ ਦੇ ਵਿੱਚ ਫਿੱਟ ਹੋਣ, ਤਾਂ ਜੋ ਤੁਸੀਂ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਤੁਹਾਡੇ ਤੋਂ ਵੋਟ ਮੰਗਣ ਆਉਂਦਾ ਹੈਗਾ ਉਸ ਨੂੰ ਆ ਜਿਹੜਾ ਕੋਈ ਨਾ ਕੋਈ ਸਵਾਲ ਕਰ ਸਕੋ। ਸੋ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਇਹ ਪੇਸ਼ਕਾਰੀ, ਇਹ ਵੀਡੀਓ ਚੰਗੀ ਲੱਗੀ ਹੋਊਗੀ। ਆਪਣੀ ਰਾਏ ਵੀ ਤੁਸੀਂ ਲਾਜ਼ਮੀ ਦੇਣੀ ਆ ਅਤੇ ਵੀਡੀਓ ਨੂੰ ਆ ਜਿਹੜਾ ਸ਼ੇਅਰ ਲਾਜ਼ਮੀ ਕਰਨਾ, ਪੇਜ ਨੂੰ ਆ ਜਿਹੜਾ ਫੋਲੋ ਲਾਜ਼ਮੀ ਕਰਨਾ ਜੇਕਰ YouTube ਤੇ ਉੱਤੇ ਵੇਖ ਰਹੇ ਹੋ, ਇਸ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਲਾਜ਼ਮੀ ਕਰ ਲੈਣਾ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।